ਗੁਰੂ ਪਿਆਰੀ ਸਾਧ ਸੰਗਤ ਜੀ, ਸਾਲ ਦੋ ਹਜ਼ਾਰ ਛੱਬੀ ਵਿੱਚ ਸੰਗਰਾਂਦ ਦੀ ਤਰੀਕ ਅਤੇ ਵਾਰ ਇਸ ਪ੍ਰਕਾਰ ਹਨ। ਜਨਵਰੀ ਦੋ ਹਜ਼ਾਰ ਛੱਬੀ ਮਾਘ ਮਹੀਨੇ ਦੀ ਸੰਗਰਾਂਦ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਦਿਨ ਬੁੱਧਵਾਰ ਹੈ ਜੀ। ਫਰਵਰੀ ਦੋ ਹਜ਼ਾਰ ਛੱਬੀ ਫੱਗਣ ਮਹੀਨੇ ਦੀ ਸੰਗਰਾਂਦ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਹੈ ਜੀ। ਮਾਰਚ ਦੋ ਹਜ਼ਾਰ ਛੱਬੀ ਚੇਤ ਮਹੀਨੇ ਦੀ ਸੰਗਰਾਂਦ ਚੌਦਾਂ ਮਾਰਚ ਦੋ ਹਜ਼ਾਰ ਛੱਬੀ ਦਿਨ ਸ਼ਨੀਚਰਵਾਰ ਹੈ ਜੀ। ਅਪ੍ਰੈਲ ਦੋ ਹਜ਼ਾਰ ਛੱਬੀ ਵਿਸਾਖ ਮਹੀਨੇ ਦੀ ਸੰਗਰਾਂਦ ਚੌਦਾਂ ਅਪ੍ਰੈਲ ਦੋ ਹਜ਼ਾਰ ਛੱਬੀ ਦਿਨ ਮੰਗਲਵਾਰ ਹੈ ਜੀ। ਮਈ ਦੋ ਹਜ਼ਾਰ ਛੱਬੀ ਜੇਠ ਮਹੀਨੇ ਦੀ ਸੰਗਰਾਂਦ ਪੰਦਰਾਂ ਮਈ ਦੋ ਹਜ਼ਾਰ ਛੱਬੀ ਦਿਨ ਸ਼ੁੱਕਰਵਾਰ ਹੈ ਜੀ। ਜੂਨ ਦੋ ਹਜ਼ਾਰ ਛੱਬੀ ਹਾੜ ਮਹੀਨੇ ਦੀ ਸੰਗਰਾਂਦ ਪੰਦਰਾਂ ਜੂਨ ਦੋ ਹਜ਼ਾਰ ਛੱਬੀ ਦਿਨ ਸੋਮਵਾਰ ਹੈ ਜੀ। ਜੁਲਾਈ ਦੋ ਹਜ਼ਾਰ ਛੱਬੀ ਸਾਵਣ ਮਹੀਨੇ ਦੀ ਸੰਗਰਾਂਦ ਸੋਲਾਂ ਜੁਲਾਈ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਹੈ ਜੀ। ਅਗਸਤ ਦੋ ਹਜ਼ਾਰ ਛੱਬੀ ਭਾਦੋਂ ਮਹੀਨੇ ਦੀ ਸੰਗਰਾਂਦ ਸਤਾਰਾਂ ਅਗਸਤ ਦੋ ਹਜ਼ਾਰ ਛੱਬੀ ਦਿਨ ਸੋਮਵਾਰ ਹੈ ਜੀ। ਸਤੰਬਰ ਦੋ ਹਜ਼ਾਰ ਛੱਬੀ ਅੱਸੂ ਮਹੀਨੇ ਦੀ ਸੰਗਰਾਂਦ ਸਤਾਰਾਂ ਸਤੰਬਰ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਹੈ ਜੀ।
ਅਕਤੂਬਰ ਦੋ ਹਜ਼ਾਰ ਛੱਬੀ ਕੱਤਕ ਮਹੀਨੇ ਦੀ ਸੰਗਰਾਂਦ ਸਤਾਰਾਂ ਅਕਤੂਬਰ ਦੋ ਹਜ਼ਾਰ ਛੱਬੀ ਦਿਨ ਸ਼ਨੀਚਰਵਾਰ ਹੈ ਜੀ।
ਨਵੰਬਰ ਦੋ ਹਜ਼ਾਰ ਛੱਬੀ ਮੱਘਰ ਮਹੀਨੇ ਦੀ ਸੰਗਰਾਂਦ ਸੋਲਾਂ ਨਵੰਬਰ ਦੋ ਹਜ਼ਾਰ ਛੱਬੀ ਦਿਨ ਸੋਮਵਾਰ ਹੈ ਜੀ। ਦਸੰਬਰ ਦੋ ਹਜ਼ਾਰ ਛੱਬੀ ਪੋਹ ਮਹੀਨੇ ਦੀ ਸੰਗਰਾਂਦ ਸੋਲਾਂ ਦਸੰਬਰ ਦੋ ਹਜ਼ਾਰ ਛੱਬੀ ਦਿਨ ਬੁੱਧਵਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।